ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਇੱਕ ਬਹੁਤ ਅਮ, ਦਿਲਚਸਪ ਵਿਸ਼ੇ ਦੀ ਗਹਿਰਾਈ ਵਿੱਚ ਉਤਰ ਰਹੇ ਹਾਂ।
ਹਾਂਜੀ।
ਇਹ ਹੈ Hidden Science of Your Life ਕਿਤਾਬ ਦਾ ਤੀਜਾ ਅਧਿਆਇ, ਤੇ ਸਾਡੇ ਕੋਲ ਕੁਝ ਸਰੋਤਿਆਂ ਦੇ ਨੋਟਸ ਵੀ ਆਏ ਨੇ।
ਅੱਛਾ।
ਇਹ ਸਾਰਾ ਕੁਝ ਸਾਹ ਲੈਣ ਦੇ ਅਨੋਖੇ ਪੈਟਰਨਾਂ ਬਾਰੇ ਆ, ਨਾਲੇ ਪ੍ਰਾਚੀਨ ਧਾਰਮਿਕ ਪਰੰਪਰਾਵਾਂ ਤੇ ਉਹਨਾਂ ਪਿੱਛੇ ਦਾ ਅਧਿਆਤਮਿਕ ਵਿਗਿਆਨ।
ਬਿਲਕੁਲ।
ਅੱਜ ਆਪਾਂ ਕੋਸ਼ਿਸ਼ ਕਰਾਂਗੇ ਸਮਝਣ ਦੀ ਕਿ ਕਿਵੇਂ ਹਜ਼ਾਰਾਂ ਸਾਲ ਪੁਰਾਣੀ ਸਿਆਣਪ ਤੇ ਅੱਜ ਦੀ ਸਾਇੰਸ ਦੋਵੇਂ ਸਾਹ ਦੀ ਅਹਿਮੀਅਤ ਤੇ ਮਤਲਬ ਇੱਕੋ ਜਿਹੀ ਗੱਲ ਕਰ ਰਹੇ ਨੇ।
ਹਾਂਜੀ, ਇਹ ਬਹੁਤ ਜ਼ਰੂਰੀ ਨੁਕਤਾ ਹੈ ਵਾ।
ਆਪਾਂ ਕੁਝ ਖਾਸ ਸਾਹ ਪੈਟਰਨ ਤੇ ਉਹਨਾਂ ਦੇ ਮਤਲਬ ਵੀ ਦੇਖਾਂਗੇ। ਠੀਕ ਹੈ, ਫਿਰ ਖੋਲ੍ਹਦੇ ਹਾਂ ਇਸ ਨੂੰ, ਸਮਝਦੇ ਹਾਂ ਕਿ ਸਾਹ ਸਿਰਫ ਹਵਾ ਅੰਦਰ ਬਾਹਰ ਕਰਨਾ ਨਹੀਂ, ਕੁਝ ਹੋਰ ਵੀ ਹੈ।
ਬਿਲਕੁਲ। ਤੇ ਸ਼ੁਰੂਆਤ 'ਚ ਹੀ ਇਹ ਦੇਖਣਾ ਬੜਾ ਕਮਾਲ ਦਾ ਹੈ ਕਿ ਦੁਨੀਆ ਭਰ ਦੀਆਂ ਕਿੰਨੀਆਂ ਸਾਰੀਆਂ ਪੁਰਾਣੀਆਂ ਸੱਭਿਅਤਾਵਾਂ ਨੇ ਮਤਲਬ ਬਿਨਾਂ ਕਿਸੇ ਆਪਸੀ ਸੰਪਰਕ ਦੇ ਸਾਹ ਨੂੰ ਕਿੰਨੀ ਉੱਚੀ ਥਾਂ ਦਿੱਤੀ ਹੈ।
ਹਾਂ, ਮਤਲਬ ਉਹਨਾਂ ਲਈ ਇਹ ਸਿਰਫ ਜਿਉਂਦੇ ਰਹਿਣ ਲਈ ਜ਼ਰੂਰੀ ਨਹੀਂ ਸੀ, ਕੁਝ ਹੋਰ ਸੀ।
ਹਾਂਜੀ, ਬਹੁਤ ਕੁਝ ਹੋਰ।
ਜਿਵੇਂ ਆਪਣੇ ਭਾਰਤ ਦੀ ਵੈਦਿਕ ਪਰੰਪਰਾ 'ਚ ਪ੍ਰਾਣਾਯਾਮ ਆਉਂਦਾ ਹੈ, ਜਿਸ ਦਾ ਮਤਲਬ ਸਿਰਫ ਸਾਹ ਦੀ ਕਸਰਤ ਨਹੀਂ, ਸਗੋਂ ਪ੍ਰਾਣ ਯਾਨੀ ਜੀਵਨ ਸ਼ਕਤੀ ਨੂੰ ਕੰਟਰੋਲ ਕਰਨਾ।
ਸਹੀ ਗੱਲ ਹੈ।
ਉਪਨਿਸ਼ਦਾਂ 'ਚ ਤਾਂ ਇਸ ਨੂੰ ਬ੍ਰਹਮਣੋ ਪ੍ਰਾਣਾ ਕਿਹਾ ਗਿਆ ਹੈ, ਮਤਲਬ ਸਿਰਜਣਹਾਰ ਦਾ ਆਪਣਾ ਸਾਹ।
ਬਿਲਕੁਲ ਸਹੀ। ਤੇ ਇਹ ਸਿਰਫ ਭਾਰਤ 'ਚ ਨਹੀਂ ਸੀ, ਜਿਵੇਂ ਤਿੱਬਤੀ ਬੌਧ ਧਰਮ 'ਚ ਤੁਮੋ ਵਰਗੀਆਂ ਤਕਨੀਕਾਂ ਨੇ।
ਅੱਛਾ।
ਹਾਂ, ਜਿਹੜੀਆਂ ਸਰੀਰ 'ਚ ਗਰਮੀ ਪੈਦਾ ਕਰਨ ਤੇ ਧਿਆਨ ਦੀਆਂ ਡੂੰਘੀਆਂ ਅਵਸਥਾਵਾਂ ਲਈ ਵਰਤੀਆਂ ਜਾਂਦੀਆਂ। ਉਹ Rigpa ਦੀ ਗੱਲ ਕਰਦੀਆਂ, ਯਾਨੀ ਸਾਹ ਰਾਹੀਂ ਮਨ ਦੀ ਅਸਲੀ ਸ਼ੁੱਧ ਖਾਲੀ ਹਾਲਤ ਨਾਲ ਜੁੜਨਾ।
ਵਾਹ।
ਇਸੇ ਤਰ੍ਹਾਂ ਈਸਾਈ ਰਹੱਸਮਾਂ ਦੀ ਪਰੰਪਰਾਵਾਂ 'ਚ ਵੀ ਜ਼ਿਕਰ ਮਿਲਦਾ ਹੈ ਕਿ ਸਾਹ ਪਵਿੱਤਰ ਆਤਮਾ ਦਾ ਸਪਰਸ਼ ਹੈ।
ਤੇ ਸੂਫੀ ਪਰੰਪਰਾ 'ਚ ਜ਼ਿਕਰ ਹੈਗਾ ਜਿੱਥੇ ਸਾਹ ਦੇ ਨਾਲ ਅੱਲਾ ਦੇ ਨਾਵਾਂ ਦਾ ਸਿਮਰਨ ਕਰਦੇ ਨੇ ਇੱਕ ਤਾਲ 'ਚ।
ਹਾਂਜੀ, ਬਿਲਕੁਲ। ਤੇ ਚੀਨ 'ਚ ਤਾਓ ਪਰੰਪਰਾ, ਉੱਥੇ ਡਰੈਗਨ ਬ੍ਰੈਥ ਵਰਗੇ ਅਭਿਆਸ ਨੇ। ਉਹ ਮੰਨਦੇ ਨੇ ਕਿ ਸਾਹ ਨਾਲ ਸਰੀਰ 'ਚ ਚੀ, ਯਾਨੀ ਜੀਵਨ ਊਰਜਾ ਦਾ ਵਹਾਅ ਕੰਟਰੋਲ ਹੁੰਦਾ ਹੈ।
ਅੱਛਾ।
ਤੇ ਦੁਨੀਆ ਭਰ ਦੀਆਂ ਸ਼ਮਾਨਿਕ ਪਰੰਪਰਾਵਾਂ ਨੂੰ ਵੀ ਨਹੀਂ ਭੁੱਲਣਾ ਚਾਹੀਦਾ।
ਹੂੰ।
ਉੱਥੇ ਸਾਹ ਨਾਲ ਕਈ ਵਾਰ ਸਰੀਰ 'ਚ ਕੰਬੜੀਆਂ ਆਉਂਦੀਆਂ।
ਹਾਂ, ਸੁਣਿਆ ਇਸ ਬਾਰੇ।
ਉਹ ਇਹਨੂੰ ਊਰਜਾਵਾਨ ਸ਼ੁੱਧੀਕਰਨ ਮੰਨਦੀਆਂ, ਪੁਰਾਣੀਆਂ ਰੁਕਾਵਟਾਂ ਨੂੰ ਖੋਲ੍ਹਣ ਦਾ ਤਰੀਕਾ।
ਹੂੰ।
ਸਭ ਤੋਂ ਦਿਲਚਸਪ ਗੱਲ ਇਹ ਨਿਕਲਦੀ ਹੈ ਕਿ ਇਹ ਸਾਰੀਆਂ ਵੱਖਰੀਆਂ-ਵੱਖਰੀਆਂ ਸੱਭਿਆਚਾਰਾਂ ਇੱਕੋ ਨਤੀਜੇ ਤੇ ਪਹੁੰਚੀਆਂ।
ਕੀ?
ਕਿ ਸਾਹ ਇੱਕ ਚਾਬੀ ਹੈ ਚੇਤਨਾ ਦੇ ਵੱਖਰੇ ਲੈਵਲ ਖੋਲ੍ਹਣ ਦੀ, ਅੰਦਰ ਦੀਆਂ ਸ਼ਕਤੀਆਂ ਜਗਾਉਣ ਦੀ, ਇੱਥੋਂ ਤੱਕ ਕਿ ਬ੍ਰਹਮੰਡ ਨਾਲ ਜੁੜਨ ਦੀ।
ਹੂੰ।
ਇਹ ਸਿਰਫ ਜੀਵਨ ਨਹੀਂ, ਜਾਗ੍ਰਿਤੀ ਦਾ ਰਸਤਾ ਹੈ।
ਇਹ ਤਾਂ ਸੱਚਮੁੱਚ ਹੈਰਾਨ ਕਰਨ ਵਾਲੀ ਗੱਲ ਹੈ ਕਿ ਕਿਵੇਂ ਅਲੱਗ-ਅਲੱਗ ਥਾਵਾਂ ਤੇ ਇੱਕੋ ਜਿਹੀ ਸਮਝ ਬਣੀ। ਪਰ ਅੱਜ ਦੇ ਜ਼ਮਾਨੇ 'ਚ ਕੀ ਆਪਣੀ ਮਾਡਰਨ ਸਾਇੰਸ ਵੀ ਇਹਨਾਂ ਗੱਲਾਂ ਨੂੰ ਮੰਨ ਰਹੀ ਹੈ ਜਾਂ ਇਹ ਸਿਰਫ ਪੁਰਾਣੇ ਵਿਸ਼ਵਾਸ ਨੇ?
ਇਹ ਬਹੁਤ ਅਹਿਮ ਸਵਾਲ ਹੈ ਤੇ ਜਵਾਬ ਹੈਗਾ ਹੈ ਹਾਂ। ਆਧੁਨਿਕ ਵਿਗਿਆਨ ਹੁਣ ਤੇਜ਼ੀ ਨਾਲ ਇਹਨਾਂ ਪੁਰਾਣੇ ਦਾਅਵਿਆਂ ਨੂੰ ਸਹੀ ਸਾਬਿਤ ਕਰ ਰਿਹਾ ਹੈ।
ਅੱਛਾ, ਕਿਵੇਂ?
ਦੇਖੋ, ਨਿਊਰੋਸਾਇੰਸ ਯਾਨੀ ਦਿਮਾਗ ਦਾ ਵਿਗਿਆਨ ਸਾਨੂੰ ਦੱਸ ਰਿਹਾ ਹੈ ਕਿ ਸਾਹ ਲੈਣ ਦਾ ਤਰੀਕਾ ਸਿੱਧਾ ਸਾਡੇ ਦਿਮਾਗ ਦੇ ਕੰਮ ਤੇ ਅਸਰ ਪਾਉਂਦਾ ਹੈ।
ਹੂੰ।
ਇਹ ਸਾਡੇ ਲਿੰਬਿਕ ਸਿਸਟਮ ਨੂੰ ਪ੍ਰਭਾਵਿਤ ਕਰਦਾ, ਜਿਹੜਾ ਭਾਵਨਾਵਾਂ ਦਾ ਸੈਂਟਰ ਹੈ। ਇਹ ਸਾਡੇ ਪ੍ਰੀਫਰੰਟਲ ਕੋਰਟੈਕਸ ਦੀ ਕਾਰਜਕੁਸ਼ਲਤਾ ਬਦਲ ਸਕਦਾ, ਜਿਹੜਾ ਸੋਚ ਵਿਚਾਰ, ਫੈਸਲੇ ਲੈਣ ਲਈ ਜ਼ਿੰਮੇਵਾਰ ਹੈ।
ਅੱਛਾ।
ਅਤੇ ਇਹ ਸਾਡੇ ਆਟੋਨੋਮਿਕ ਨਰਵਸ ਸਿਸਟਮ ਨੂੰ ਸਿੱਧਾ ਕੰਟਰੋਲ ਕਰਦਾ, ਜਿਹੜਾ ਤਣਾਅ ਤੇ ਸ਼ਾਂਤੀ ਵਾਲੀਆਂ ਪ੍ਰਤੀਕਿਰਿਆਵਾਂ ਨੂੰ ਸੰਭਾਲਦਾ।
ਮੈਂ ਸੁਣਿਆ ਸੀ ਕਿ ਹੌਲੀ ਡੂੰਘੀ ਸਾਹ ਲੈਣ ਨਾਲ ਵੇਗਸ ਨਰਵ ਐਕਟਿਵ ਹੁੰਦੀ ਹੈ।
ਹਾਂਜੀ, ਬਿਲਕੁਲ।
ਇਹ ਉਹੀ ਨਸ ਆ ਨਾ ਜਿਹੜੀ ਸਰੀਰ ਨੂੰ ਲੜੋ ਜਾਂ ਭੱਜੋ ਵਾਲੀ ਹਾਲਤ ਤੋਂ ਕੱਢ ਕੇ ਆਰਾਮ ਤੇ ਪਾਚਨ ਵਾਲੀ ਸ਼ਾਂਤ ਹਾਲਤ 'ਚ ਲਿਆਉਂਦੀ ਹੈ?
ਬਿਲਕੁਲ ਸਹੀ। ਵੇਗਸ ਨਰਵ ਇਸ ਸਾਰੇ ਸਿਸਟਮ 'ਚ ਬਹੁਤ ਖਾਸ ਹੈ। ਜਦੋਂ ਆਪਾਂ ਜਾਣ ਬੁੱਝ ਕੇ ਹੌਲੀ ਤੇ ਡੂੰਘਾ ਸਾਹ ਲੈਂਦੇ ਹਾਂ, ਅਸੀਂ ਇਸ ਨਸ ਨੂੰ ਸਿਗਨਲ ਭੇਜਦੇ ਹਾਂ ਕਿ ਸਭ ਠੀਕ ਹੈ, ਸ਼ਾਂਤ ਹੋ ਜਾਓ।
ਠੀਕ ਹੈ।
ਇਸ ਤੋਂ ਅੱਗੇ ਸਾਈਕੋਲੋਜੀ 'ਚ ਵੀ ਸਾਹ ਦੀ ਤਾਕਤ ਨੂੰ ਪਛਾਣਿਆ ਜਾ ਰਿਹਾ। ਬ੍ਰੈਥਵਰਕ ਦੀਆਂ ਵੱਖ-ਵੱਖ ਤਕਨੀਕਾਂ ਹੁਣ ਮਾਨਸਿਕ ਸਦਮੇ ਯਾਨੀ ਟਰਾਮਾ ਦੇ ਇਲਾਜ 'ਚ ਵਰਤੀਆਂ ਜਾ ਰਹੀਆਂ।
ਜਿਵੇਂ ਕਿ?
ਜਿਵੇਂ ਸਟੈਨਿਸਲੇਵ ਗ੍ਰੋਫ ਦਾ ਹੋਲੋਟ੍ਰੋਪਿਕ ਬ੍ਰੈਥਵਰਕ। ਇਹ ਇੱਕ ਤਰੀਕਾ ਹੈ ਜਿਸ 'ਚ ਤੇਜ਼ ਕੰਟਰੋਲਡ ਸਾਹ ਰਾਹੀਂ ਚੇਤਨਾ ਦੀਆਂ ਬਦਲੀਆਂ ਹੋਈਆਂ ਹਾਲਤਾਂ 'ਚ ਪਹੁੰਚਿਆ ਜਾਂਦਾ, ਅਕਸਰ ਡੂੰਘੀ ਮਨੋਵਿਗਿਆਨਿਕ ਸਮਝ ਤੇ ਹੀਲਿੰਗ ਲਈ।
ਤਾਂ ਫਿਰ ਇਹ ਸਿਰਫ ਮਨ ਤੇ ਅਸਰ ਨਹੀਂ, ਸਰੀਰ ਦੀ ਸਿਹਤ ਤੇ ਵੀ ਇਸ ਦੇ ਸਬੂਤ ਮਿਲ ਰਹੇ ਨੇ।
ਯਕੀਨਨ। ਮੈਡੀਕਲ ਰਿਸਰਚ ਦਿਖਾ ਰਹੀ ਹੈ ਕਿ ਰੈਗੂਲਰ ਸਾਹ ਦੇ ਅਭਿਆਸ ਕਰਨ ਨਾਲ ਐਂਗਜ਼ਾਇਟੀ, ਡਿਪਰੈਸ਼ਨ, ਨੀਂਦ ਨਾ ਆਉਣ ਦੀ ਸਮੱਸਿਆ ਤੇ P T S D 'ਚ ਸੁਧਾਰ ਹੋ ਸਕਦਾ।
ਹੂੰ
ਹਾਰਵਰਡ ਮੈਡੀਕਲ ਸਕੂਲ ਵਰਗੀਆਂ ਥਾਵਾਂ ਦੀ ਖੋਜ ਦੱਸਦੀ ਹੈ ਕਿ ਹੌਲੀ ਤਾਲ ਵਾਲਾ ਸਾਹ ਯਾਨੀ slow rhythmic breathing blood pressure ਨੂੰ ਬੈਲੈਂਸ ਕਰ ਸਕਦਾ ਤੇ ਇਮਿਊਨ ਸਿਸਟਮ ਨੂੰ ਵੀ ਮਜ਼ਬੂਤ ਕਰ ਸਕਦਾ।
ਵਾਹ।
ਇੱਕ ਹੋਰ ਚੀਜ਼ ਹੈ ਹਾਰਟ ਰੇਟ ਵੇਰੀਏਬਿਲਿਟੀ, H R V। ਇਹ ਦਿਲ ਦੀ ਧੜਕਣ ਦੇ ਵਿਚਲੇ ਸਮੇਂ 'ਚ ਆਉਣ ਵਾਲੇ ਬਰੀਕ ਬਦਲਾਵਾਂ ਨੂੰ ਮਾਪਦੀ ਹੈ। ਇਹ ਸਾਡੇ ਨਰਵਸ ਸਿਸਟਮ ਦੀ ਸਿਹਤ ਤੇ ਭਾਵਨਾਤਮਕ ਲਚਕੀਲੇਪਨ ਦਾ ਵਧੀਆ ਇੰਡੀਕੇਟਰ ਹੈ ਤੇ ਸਾਹ ਦੇ ਅਭਿਆਸ ਸਿੱਧੇ H R V ਨੂੰ ਸੁਧਾਰ ਸਕਦੇ ਨੇ।
ਇੱਥੇ ਆ ਕੇ ਗੱਲ ਵਾਕਈ ਬਹੁਤ ਦਿਲਚਸਪ ਹੋ ਜਾਂਦੀ ਹੈ। ਜਿਸ ਨੂੰ ਪੁਰਾਣੇ ਲੋਕ ਦੈਵੀ ਸਾਹ, ਪ੍ਰਾਣ ਸ਼ਕਤੀ ਜਾਂ ਆਤਮਾ ਦਾ ਸਪਰਸ਼ ਕਹਿੰਦੇ ਸੀ, ਉਹਦੇ ਪਿੱਛੇ ਹੁਣ ਮਤਲਬ ਠੋਸ ਬਾਇਓਲੋਜੀਕਲ ਤੇ ਸਾਈਕੋਲੋਜੀਕਲ ਕਾਰਨ ਮਿਲ ਰਹੇ ਨੇ।
ਬਿਲਕੁਲ, ਇਹ ਸਿਰਫ ਵਿਸ਼ਵਾਸ ਨਹੀਂ ਰਹਿ ਗਿਆ ਹੁਣ।
ਹਾਂ, ਇਸ 'ਚ ਇੱਕ ਡੂੰਘਾ ਸਾਇੰਸ ਵੀ ਹੈਗਾ।
ਤੁਸੀਂ ਬਿਲਕੁਲ ਸਹੀ ਨੁਕਤੇ ਤੇ ਪਹੁੰਚੇ ਹੋ। ਇਹ ਪੁਰਾਣੀ ਸੂਝ ਤੇ ਨਵੀਂ ਖੋਜ ਦਾ ਮੇਲ ਹੈ ਤੇ ਇਹੀ ਮੇਲ ਸਾਨੂੰ ਉਹਨਾਂ ਸੱਤ ਖਾਸ ਸਾਹ ਪੈਟਰਨਾਂ ਵੱਲ ਲੈ ਕੇ ਜਾਂਦਾ ਹੈ ਜਿਨ੍ਹਾਂ ਦਾ ਜ਼ਿਕਰ ਸਰੋਤਾਂ 'ਚ ਹੈਗਾ।
ਅੱਛਾ।
ਇਹੋ ਪੈਟਰਨ ਨੇ ਜਿਨ੍ਹਾਂ ਬਾਰੇ ਕਿਹਾ ਜਾਂਦਾ ਕਿ ਇਹ ਅਕਸਰ ਆਪਣੇ ਆਪ ਬਿਨਾਂ ਕਿਸੇ ਕੋਸ਼ਿਸ਼ ਦੇ ਹੋਣੇ ਸ਼ੁਰੂ ਹੋ ਜਾਂਦੇ ਨੇ।
ਹਾਂ, ਆ ਸੱਤ ਪੈਟਰਨ, ਇਹਨਾਂ ਤੇ ਸਰੋਤਾਂ ਦਾ ਖਾਸ ਧਿਆਨ ਲੱਗਦਾ ਹੈ। ਕਿਹਾ ਗਿਆ ਕਿ ਪੁਰਾਣੀਆਂ ਪਰੰਪਰਾਵਾਂ 'ਚ ਇਹਨਾਂ ਨੂੰ ਸਿਰਫ ਸ਼ਾਰੀਰਿਕ ਬਦਲਾਅ ਨਹੀਂ, ਸਗੋਂ ਅੰਦਰੂਨੀ ਜਾਗਰਤੀ ਦੇ ਸਟੈਪ ਮੰਨਿਆ ਜਾਂਦਾ ਸੀ।
ਹਾਂਜੀ।
ਇੱਥੋਂ ਤੱਕ ਕਿ ਇਹਨਾਂ ਦਾ ਅਨੁਭਵ ਕਰਨ ਵਾਲਿਆਂ ਨੂੰ ਚੁਣੇ ਹੋਏ ਲੋਕ ਵੀ ਕਹਿੰਦੇ ਸੀ। ਆਓ ਇਹਨਾਂ ਤੇ ਇੱਕ ਨਜ਼ਰ ਮਾਰੀਏ। ਪਹਿਲਾ ਪੈਟਰਨ ਹੈਗਾ ਸਵੈ ਇੱਛਿਤ ਡੂੰਘਾ ਉਛਾਲ। ਕੀ ਮਤਲਬ ਇਸ ਦਾ?
ਇਹ ਉਦੋਂ ਹੁੰਦਾ ਹੈ ਜਦੋਂ ਅਚਾਨਕ ਬਿਨਾਂ ਕਿਸੇ ਵਜ੍ਹਾ ਦੇ ਇੱਕ ਬਹੁਤ ਡੂੰਘਾ ਸਾਹ ਆਪਣੇ ਆਪ ਆਉਂਦਾ ਹੈ, ਜਿਵੇਂ ਸਰੀਰ ਖੁਦ ਕੁਝ ਕਰ ਰਿਹਾ ਹੋਵੇ।
ਵੈਦਿਕ ਗ੍ਰੰਥਾਂ 'ਚ ਇਸ ਨੂੰ ਪ੍ਰਾਣ ਸ਼ਕਤੀ ਜਾਗਰਤੀ ਦਾ ਸ਼ੁਰੂਆਤੀ ਨਿਸ਼ਾਨ ਮੰਨਿਆ ਜਾਂਦਾ।
ਜਿਵੇਂ ਸੁੱਤੀ ਹੋਈ ਜੀਵਨ ਸ਼ਕਤੀ ਅੰਗੜਾਈ ਲੈ ਰਹੀ ਹੋਵੇ?
ਹਾਂ, ਕੁਝ ਇਸ ਤਰ੍ਹਾਂ। ਕੁਝ ਯੋਗੀਆਂ ਦਾ ਮੰਨਣਾ ਸੀ ਕਿ ਇਸ ਪਹਿਲੇ ਪੈਟਰਨ ਤੋਂ ਬਾਅਦ ਅਗਲੇ ਪੈਟਰਨ ਤੱਕ ਪਹੁੰਚਣ 'ਚ ਲਗਭਗ ਚਾਲੀ ਦਿਨ ਲੱਗ ਸਕਦੇ ਨੇ, ਇੱਕ ਕਿਸਮ ਦੀ ਅੰਦਰੂਨੀ ਤਿਆਰੀ ਦਾ ਸਮਾਂ।
ਓ।
ਅੱਜ ਦੇ ਮਨੋਵਿਗਿਆਨ ਦੇ ਨਜ਼ਰੀਏ ਤੋਂ ਇਸ ਨੂੰ ਨਰਵਸ ਸਿਸਟਮ ਦੀ ਇੱਕ ਕਿਸਮ ਦੀ ਰੀਸੈਟ ਕਹਿ ਸਕਦੇ ਹਾਂ, ਜਿਵੇਂ ਸਰੀਰ ਉੱਚ ਊਰਜਾ ਤੇ ਚੇਤਨਾ ਲਈ ਖੁਦ ਨੂੰ ਤਿਆਰ ਕਰ ਰਿਹਾ ਹੋਵੇ।
ਠੀਕ। ਦੂਜਾ ਪੈਟਰਨ ਹੈ ਪਵਿੱਤਰ ਵਿਰਾਮ। ਸਾਹ ਲੈਂਦੇ ਜਾਂ ਛੱਡਦੇ ਹੋਏ ਇੱਕ ਛੋਟਾ ਜਿਹਾ ਪੌਜ਼, ਇੱਕ ਖਾਲੀਪਣ ਦਾ ਪਲ। ਸਰੋਤ ਕਹਿੰਦੇ ਨੇ ਕਿ ਇਸ ਦਾ ਜ਼ਿਕਰ ਮਿਸਰ, ਤਿੱਬਤ ਤੇ ਈਸਾਈ ਲਿਖਤਾਂ 'ਚ ਵੀ ਹੈ।
ਹਾਂ, ਇਹ ਵਿਰਾਮ ਬਹੁਤ ਖਾਸ ਮੰਨਿਆ ਗਿਆ ਹੈ। ਮਿਸਰੀ ਇਸ ਨੂੰ ਥੌਥ ਦਾ ਸਾਹ ਕਹਿੰਦੇ ਸੀ। ਥੌਥ ਉਹਨਾਂ ਦੇ ਗਿਆਨ ਦੇ ਦੇਵਤਾ ਸੀ।
ਅੱਛਾ।
ਉਹਨਾਂ ਦਾ ਵਿਸ਼ਵਾਸ ਸੀ ਕਿ ਇਸ ਵਿਰਾਮ ਦੇ ਪਲਾਂ 'ਚ ਬੰਦਾ ਬ੍ਰਹਮੰਡੀ ਗਿਆਨ ਜਾਂ ਇੰਟਿਊਸ਼ਨ ਦੇ ਸਿੱਧੇ ਸੰਪਰਕ 'ਚ ਆਉਂਦਾ। ਤਿੱਬਤੀ ਲਾਮਾ ਇਸ ਨੂੰ Rigpa, ਸ਼ੁੱਧ, ਖਾਲੀ ਚੇਤਨਾ ਦੇ ਸਪਰਸ਼ ਨਾਲ ਜੋੜਦੇ ਸੀ।
ਤੇ ਸਾਈਕੋਲੋਜੀਕਲੀ?
ਸਾਈਕੋਲੋਜੀਕਲੀ ਇਹ ਸਿਰਫ ਧਿਆਨ ਭਟਕਣਾ ਨਹੀਂ, ਸਗੋਂ ਇਹ ਪ੍ਰੈਜ਼ੈਂਸ ਜਾਂ ਫਲੋ ਸਟੇਟ ਦੀ ਡੂੰਘੀ ਹਾਲਤ ਹੋ ਸਕਦੀ ਹੈ, ਜਿੱਥੇ ਮਨ ਬਿਲਕੁਲ ਸ਼ਾਂਤ ਤੇ ਵਰਤਮਾਨ ਪਲ 'ਚ ਹੁੰਦਾ।
ਤੀਜਾ ਪੈਟਰਨ, ਤਾਲਬੱਧ ਲਹਿਰ। ਜਦੋਂ ਸਾਹ ਬਿਨਾਂ ਜ਼ੋਰ ਲਾਏ ਆਪਣੇ ਆਪ ਇੱਕ ਡੂੰਘੀ ਸ਼ਾਂਤ ਲਹਿਰ ਵਾਂਗ ਵਹਿਣ ਲੱਗਦਾ ਹੈ। ਸੰਸਕ੍ਰਿਤ 'ਚ ਇਸ ਨੂੰ ਪ੍ਰਾਣਾਯਾਮ ਸਿੱਧੀ ਕਹਿੰਦੇ ਨੇ, ਯਾਨੀ ਸਾਹ ਤੇ ਮਾਸਟਰੀ।
ਹਾਂਜੀ, ਇਸ ਅਵਸਥਾ ਦਾ ਜ਼ਿਕਰ ਸੂਫੀ ਪਰੰਪਰਾ 'ਚ ਵੀ ਆਉਂਦਾ, ਜਿੱਥੇ ਮੰਨਿਆ ਜਾਂਦਾ ਹੈ ਕਿ ਸਾਧਕ ਦਾ ਸਾਹ ਬ੍ਰਹਿਮੰਡ ਦੇ ਤਾਲ ਨਾਲ ਜਾਂ ਰੱਬ ਦੇ ਨਾਵਾਂ ਦੇ ਸਿਮਰਨ ਨਾਲ ਇੱਕ ਹੋ ਜਾਂਦਾ। ਹਰ ਸਾਹ ਇੱਕ ਪ੍ਰਾਰਥਨਾ ਜਾਂ ਮੈਡੀਟੇਸ਼ਨ ਬਣ ਜਾਂਦਾ।
ਤੇ ਸਾਇੰਸ ਦੇ ਪੱਖ ਤੋਂ?
ਸਾਇੰਸ ਦੇ ਪੱਖ ਤੋਂ ਇਹ ਸਿੱਧਾ ਉੱਚੀ ਐਚ ਆਰ ਵੀ ਨਾਲ ਜੁੜਿਆ ਹੋਇਆ, ਜਿਹੜਾ ਭਾਵਨਾਤਮਕ ਸੰਤੁਲਨ, ਘੱਟ ਤਣਾਅ ਤੇ ਦਿਲ ਦਿਮਾਗ ਦੇ ਵਧੀਆ ਤਾਲਮੇਲ ਦਾ ਸਬੂਤ ਹੈ।
ਚੌਥਾ ਪੈਟਰਨ, ਊਰਜਾ ਦਾ ਚੱਕਰ। ਇਹ ਤਾਂ ਕਾਫੀ ਰਹੱਸਮਈ ਲੱਗਦਾ ਨਾਂ ਤੋਂ।
ਹਾਂ, ਇਹ ਸ਼ਾਇਦ ਸਭ ਤੋਂ ਵੱਧ ਗੱਲ ਕੀਤੇ ਜਾਣ ਵਾਲੇ ਪੈਟਰਨਾਂ ਚੋਂ ਇੱਕ ਹੈ। ਬਹੁਤ ਸਾਰੀਆਂ ਪਰੰਪਰਾਵਾਂ 'ਚ ਮਿਲਦਾ ਹੈ। ਤਾਓਵਾਦੀ ਇਸ ਨੂੰ ਡਰੈਗਨ ਸਾਹ ਕਹਿੰਦੇ ਸੀ।
ਡਰੈਗਨ ਸਾਹ?
ਹਾਂ, ਜਿੱਥੇ ਮਹਿਸੂਸ ਹੁੰਦਾ ਹੈ ਕਿ ਸਾਹ ਰਾਹੀਂ ਚੀ ਊਰਜਾ ਸਰੀਰ ਦੇ ਊਰਜਾ ਚੈਨਲਾਂ 'ਚ ਇੱਕ ਸੱਪ ਵਾਂਗ ਘੁੰਮ ਰਹੀ ਹੈ। ਹਿੰਦੂ ਤੇ ਯੋਗਿਕ ਪਰੰਪਰਾ 'ਚ ਇਸ ਨੂੰ ਕੁੰਡਲਿਨੀ ਦੇ ਜਾਗਣ ਦਾ ਸਾਫ਼ ਸੰਕੇਤ ਮੰਨਿਆ ਜਾਂਦਾ ਹੈ।
ਅੱਛਾ, ਕੁੰਡਲਨੀ ਸ਼ਕਤੀ।
ਹਾਂ, ਜਿਹੜੀ ਰੀੜ੍ਹ ਦੀ ਹੱਡੀ ਦੇ ਹੇਠਾਂ ਸੁੱਤੀ ਮੰਨੀ ਜਾਂਦੀ ਹੈ ਤੇ ਜਾਗਣ ਤੇ ਉੱਪਰ ਉੱਠਦੀ ਹੈ, ਚੱਕਰਾਂ ਨੂੰ ਐਕਟੀਵੇਟ ਕਰਦੀ ਹੋਈ। ਸਾਇੰਸ ਅਜੇ ਇਸ ਨੂੰ ਪੂਰੀ ਤਰ੍ਹਾਂ ਨਹੀਂ ਸਮਝਦੀ, ਪਰ ਕੁਝ ਲੋਕ ਇਸ ਨੂੰ ਰੀੜ੍ਹ ਦੀ ਹੱਡੀ 'ਚ ਊਰਜਾ ਦੇ ਵਹਾਅ ਤੇ ਡੋਪਾਮੀਨ ਵਰਗੇ ਕੈਮੀਕਲਸ ਦੇ ਰਿਲੀਜ਼ ਨਾਲ ਜੋੜਨ ਦੀ ਕੋਸ਼ਿਸ਼ ਕਰ ਰਹੇ ਨੇ।
ਪੰਜਵਾਂ ਹੈ ਜਾਗਰਤੀ ਦਾ ਕੰਬਣਾ, ਮਤਲਬ ਸਰੀਰ 'ਚ ਕੰਪਣੀ ਜੀ।
ਹਾਂ, ਬਿਲਕੁਲ। ਜਦੋਂ ਸਰੀਰ 'ਚ ਆਪਣੇ ਆਪ ਬਿਨਾਂ ਕੰਟਰੋਲ ਦੇ ਕੰਬਣੀਆਂ ਜਾਂ ਹਿਲਜੁਲ ਸ਼ੁਰੂ ਹੋ ਜਾਂਦੀ ਹੈ। ਦੇਖਣ ਨੂੰ ਅਜੀਬ ਲੱਗ ਸਕਦਾ ਹੈ, ਪਰ ਕਈ ਪਰੰਪਰਾਵਾਂ ਇਸ ਨੂੰ ਬਹੁਤ ਪੋਜ਼ਿਟਿਵ ਮੰਨਦੀਆਂ।
ਜਿਵੇਂ?
ਦੁਨੀਆ ਭਰ ਦੀਆਂ ਸ਼ਮਾਨਿਕ ਪਰੰਪਰਾਵਾਂ ਇਸ ਨੂੰ ਮਹਾਨ ਕੰਬਣਾ ਕਹਿੰਦੀਆਂ ਨੇ ਤੇ ਡੂੰਘੇ ਇਲਾਜ ਤੇ ਸ਼ੁੱਧੀਕਰਨ ਦਾ ਹਿੱਸਾ ਮੰਨਦੀਆਂ।
ਕੁਝ ਰਹੱਸਵਾਦੀ ਇਸ ਨੂੰ ਊਰਜਾਵਾਨ ਸ਼ੁੱਧੀਕਰਨ ਕਹਿੰਦੇ ਨੇ, ਜਿਵੇਂ ਸਰੀਰ ਪੁਰਾਣਾ ਤਣਾਅ, ਦੱਬੀਆਂ ਭਾਵਨਾਵਾਂ ਜਾਂ ਨੈਗੇਟਿਵ ਐਨਰਜੀ ਨੂੰ ਬਾਹਰ ਕੱਢ ਰਿਹਾ ਹੋਵੇ।
ਸਰੋਤਾਂ 'ਚ ਪ੍ਰਾਚੀਨ ਐਸੀਜ਼ ਦਾ ਵੀ ਜ਼ਿਕਰ ਆ, ਉਹ ਇਸ ਨੂੰ ਪੁਨਰੁੱਥਾਨ ਦਾ ਸਾਹ ਕਹਿੰਦੇ ਸੀ।
ਹਾਂ, ਜਿਵੇਂ ਸਰੀਰ ਸਦੀਵੀ ਜੀਵਨ ਦੀ ਹਾਈ ਫ੍ਰੀਕੁਐਂਸੀ ਨਾਲ ਵਾਈਬ੍ਰੇਟ ਕਰਨਾ ਸ਼ੁਰੂ ਕਰ ਦਿੰਦਾ। ਅੱਜਕੱਲ ਸੋਮੈਟਿਕ ਸਾਈਕੋਲੋਜੀ 'ਚ ਇਸ ਨੂੰ ਨਿਊਰੋਜੈਨਿਕ ਟ੍ਰੈਮਰਸ ਜਾਂ ਸੋਮੈਟਿਕ ਸ਼ੇਕਿੰਗ ਕਹਿੰਦੇ ਨੇ।
ਅੱਛਾ।
ਹੁਣ ਇਹ ਮੰਨਿਆ ਜਾ ਰਿਹਾ ਹੈ ਕਿ ਇਹ ਸਰੀਰ ਦਾ ਤਣਾਅ ਤੇ ਸਦਮੇ ਨੂੰ ਕੱਢਣ ਦਾ ਕੁਦਰਤੀ ਤਰੀਕਾ ਹੈ। ਇਸ ਪੈਟਰਨ ਦਾ ਮਤਲਬ ਹੈ ਕਿ ਸਰੀਰ ਖੁਦ ਪੁਰਾਣਾ ਬੋਝ ਹਲਕਾ ਕਰ ਰਿਹਾ ਹੈ ਤਾਂ ਜੋ ਉੱਚ ਚੇਤਨਾ ਲਈ ਥਾਂ ਬਣ ਸਕੇ।
ਛੇਵਾਂ ਪੈਟਰਨ, ਸ਼ਾਂਤ ਸਾਹ। ਇਹ ਕਿਵੇਂ ਦਾ ਹੁੰਦਾ?
ਇਹ ਬਹੁਤ ਸੂਖਮ ਤੇ ਡੂੰਘੀ ਅਵਸਥਾ ਹੈ। ਸਾਹ ਇੰਨਾ ਹਲਕਾ, ਇੰਨਾ ਸ਼ਾਂਤ ਹੋ ਜਾਂਦਾ ਹੈ ਕਿ ਲਗਭਗ ਮਹਿਸੂਸ ਹੀ ਨਹੀਂ ਹੁੰਦਾ। ਜ਼ੈਨ ਮਾਸਟਰ ਇਸ ਨੂੰ ਸੁੱਤੇ ਹੋਏ ਬੱਚੇ ਵਾਂਗ ਸਾਹ ਕਹਿੰਦੇ ਸੀ।
ਓਹੋ ਵਾਹ।
ਕੁਝ ਪੁਰਾਣੇ ਗ੍ਰੰਥਾਂ 'ਚ ਇਸ ਨੂੰ ਸਿੱਧਾ ਰੱਬ ਦਾ ਸਾਹ ਕਿਹਾ ਗਿਆ ਹੈ। ਅਦਵੈਤ ਵੇਦਾਂਤ ਪਰੰਪਰਾ ਇਸ ਨੂੰ ਉਹਨਾਂ ਦਾ ਸਾਹ ਪੈਟਰਨ ਕਹਿੰਦੀ ਹੈ ਜਿਨ੍ਹਾਂ ਨੇ ਆਪਣੀ ਅਸਲੀਅਤ ਨੂੰ ਜਾਣ ਲਿਆ। ਉਹਨਾਂ ਲਈ ਅਹਿਸਾਸ ਹੁੰਦਾ ਹੈ ਕਿ ਉਹ ਸਿਰਫ ਹਵਾ ਨਹੀਂ, ਸਗੋਂ ਚੇਤਨਾ ਖੁਦ ਸਾਹ ਲੈ ਰਹੀ ਹੈ।
ਤੇ ਸਾਈਕੋਲੋਜੀਕਲੀ?
ਮਨ ਦੀਆਂ ਸਾਰੀਆਂ ਲਹਿਰਾਂ ਦਾ ਸ਼ਾਂਤ ਹੋ ਜਾਣਾ, ਬਹੁਤ ਡੂੰਘੀ ਮੈਡੀਟੇਸ਼ਨ ਵਾਲੀ ਸਟੇਟ।
ਤੇ ਅਖੀਰ 'ਚ ਸੱਤਵਾਂ ਪੈਟਰਨ, ਏਕਤਾ ਦਾ ਸਾਹ। ਇਸ ਨੂੰ ਸਿਖਰ ਦੀ ਅਵਸਥਾ ਕਿਹਾ ਗਿਆ ਹੈ।
ਹਾਂਜੀ, ਸਰੋਤ ਇਸ ਨੂੰ ਇਸ ਸਫ਼ਰ ਦਾ ਆਖਰੀ ਪੜਾਅ ਮੰਨਦੇ ਨੇ। ਉਪਨਿਸ਼ਦਾਂ ਦੀ ਭਾਸ਼ਾ 'ਚ ਇਹ ਬ੍ਰਹਮਨੋ ਪ੍ਰਾਣਾ ਦੀ ਪੂਰੀ ਅਨੁਭੂਤੀ ਹੈ, ਜਿੱਥੇ ਆਪਣਾ ਨਿੱਜੀ ਸਾਹ ਬ੍ਰਹਿਮੰਡ ਦੇ ਸਾਹ ਨਾਲ, ਪਰਮ ਸੱਚ ਨਾਲ ਇੱਕ ਹੋ ਜਾਂਦਾ ਹੈ।
ਈਸਾਈ ਰਹੱਸਵਾਦੀ ਇਸ ਨੂੰ ਸ਼ਾਇਦ ਪਵਿੱਤਰ ਆਤਮਾ 'ਚ ਲੀਨ ਹੋਣਾ ਕਹਿਣਗੇ।
ਹਾਂ, ਕੁਝ ਇਸ ਤਰ੍ਹਾਂ।
ਇਹਦਾ ਅਸਲ ਅਨੁਭਵ ਕਿਹੋ ਜਿਹਾ ਹੁੰਦਾ ਹੋਊਗਾ?
ਸਰੋਤਾਂ ਮੁਤਾਬਿਕ ਇਸ 'ਚ ਆਪਣੀ ਵੱਖਰੀ ਹੋਂਦ ਮਿਟਦੀ ਮਹਿਸੂਸ ਹੁੰਦੀ ਹੈ। ਸਾਹ ਸਿਰਫ ਆਪਣਾ ਨਹੀਂ ਰਹਿੰਦਾ, ਮਹਿਸੂਸ ਹੁੰਦਾ ਹੈ ਕਿ ਸਾਰੀ ਸ੍ਰਿਸ਼ਟੀ, ਸਾਰਾ ਬ੍ਰਹਮੰਡ ਤੁਹਾਡੇ ਅੰਦਰ ਤੇ ਬਾਹਰ ਸਾਹ ਲੈ ਰਿਹਾ ਹੈ।
ਵਾਹ।
ਇਹ ਸ੍ਰਿਸ਼ਟੀ ਦੇ ਸੋਮੇ ਨਾਲ, ਜੀਵਨ ਦੇ ਮੂਲ ਸਰੋਤ ਨਾਲ ਸਿੱਧਾ ਜੁੜਨ ਦਾ ਅਨੁਭਵ ਹੈ। ਤੁਸੀਂ ਹੁਣ ਸਿਰਫ ਸਾਹ ਲੈਣ ਵਾਲੇ ਨਹੀਂ, ਸਗੋਂ ਉਸ ਮਹਾਨ ਬ੍ਰਹਮੰਡੀ ਸਾਹ ਦਾ ਇੱਕ ਚੇਤਨ ਹਿੱਸਾ ਬਣ ਜਾਂਦੇ ਹੋ।
ਜਿਵੇਂ ਮੈਸਲੋ ਨੇ ਪੀਕ ਐਕਸਪੀਰੀਅੰਸ ਦੀ ਗੱਲ ਕੀਤੀ ਸੀ।
ਹਾਂ, ਜਾਂ ਜਿਵੇਂ ਰਹੱਸਵਾਦੀ ਮਿਲਾਪ ਦੀਆਂ ਅਵਸਥਾਵਾਂ ਕਹਿੰਦੇ ਨੇ, ਇਹ ਉਸ ਦੇ ਨੇੜੇ ਦਾ ਅਨੁਭਵ ਹੈ।
ਇਹ ਸੱਤ ਪੈਟਰਨ ਤਾਂ ਸੱਚਮੁੱਚ ਇੱਕ ਕਮਾਲ ਦੀ ਅੰਦਰੂਨੀ ਯਾਤਰਾ ਲੱਗਦੇ ਨੇ, ਸਰੀਰ ਤੋਂ ਸ਼ੁਰੂ ਹੋ ਕੇ ਬ੍ਰਹਮੰਡੀ ਏਕਤਾ ਤੱਕ।
ਬਿਲਕੁਲ। ਜੇ ਆਪਾਂ ਇਸ ਨੂੰ ਵੱਡੀ ਤਸਵੀਰ 'ਚ ਦੇਖੀਏ ਤਾਂ ਇਹ ਸਿਰਫ ਅਜੀਬ ਸਰੀਰਕ ਘਟਨਾਵਾਂ ਨਹੀਂ, ਸਰੋਤਾਂ ਦੇ ਨਜ਼ਰੀਏ ਤੋਂ ਇਹ ਮਨੁੱਖੀ ਚੇਤਨਾ ਦੇ ਵਿਕਾਸ ਦੇ, ਬ੍ਰਹਮੰਡੀ ਊਰਜਾਵਾਂ ਨਾਲ ਸਾਡੇ ਰਿਸ਼ਤੇ ਦੇ ਡੂੰਘੇ ਨਿਸ਼ਾਨ ਨੇ।
ਹੂੰ ਸਰੋਤਾਂ 'ਚ ਇੱਕ ਬਹੁਤ ਸੋਹਣੀ ਤੁਲਨਾ ਵਰਤੀ ਗਈ ਹੈ, ਜਿਵੇਂ ਸਰੀਰ ਇੱਕ ਪੁਰਾਣਾ ਭੁੱਲਿਆ ਹੋਇਆ ਸੰਗੀਤ ਵਾਲਾ ਸਾਜ਼ ਹੋਵੇ, ਜਿਸ ਨੂੰ ਬ੍ਰਹਮੰਡ ਖੁਦ ਹੌਲੀ-ਹੌਲੀ ਦੁਬਾਰਾ ਸੁਰ 'ਚ ਲਿਆ ਰਿਹਾ, ਉਹਦੀਆਂ ਤਾਰਾਂ ਕੱਸ ਰਿਹਾ ਤਾਂ ਜੋ ਉਹ ਇਸ ਬ੍ਰਹਮੰਡ ਦੀ ਵੱਡੀ ਸਿੰਫਨੀ 'ਚ ਆਪਣੀ ਖਾਸ ਸੱਚੀ ਧੁਨ ਵਜਾ ਸਕੇ।
ਅੱਛਾ।
ਤਾਂ ਫਿਰ ਇਹਨਾਂ ਪੈਟਰਨਾਂ ਦਾ ਅਨੁਭਵ ਕਰਨ ਦਾ ਮਹੱਤਵ ਕੀ ਸਮਝਿਆ ਜਾਂਦਾ ਸੀ?
ਤੇ ਉਹ ਚੁਣੇ ਹੋਏ ਲੋਕ ਵਾਲੀ ਗੱਲ, ਕੀ ਇਹ ਸਿਰਫ ਕੁਝ ਖਾਸ ਲੋਕਾਂ ਨਾਲ ਹੀ ਹੁੰਦਾ?
ਦੇਖੋ, ਪੁਰਾਣੇ ਗ੍ਰੰਥ ਤੇ ਪਰੰਪਰਾਵਾਂ ਜਿਨ੍ਹਾਂ ਦਾ ਜ਼ਿਕਰ ਸਰੋਤਾਂ 'ਚ ਹੈ, ਉਹਨਾਂ ਮੁਤਾਬਿਕ ਜਿਨ੍ਹਾਂ ਲੋਕਾਂ 'ਚ ਇਹ ਸਾਹ ਦੇ ਬਦਲਾਅ ਕੁਦਰਤੀ ਤੌਰ ਤੇ ਹੋਣ ਲੱਗਦੇ ਸੀ, ਉਹਨਾਂ ਨੂੰ ਸਿਰਫ ਸਰੀਰਕ ਤੌਰ ਤੇ ਬਦਲ ਰਿਹਾ ਨਹੀਂ, ਸਗੋਂ ਅਧਿਆਤਮਿਕ ਤੌਰ ਤੇ ਜਾਗ ਰਿਹਾ ਮੰਨਿਆ ਜਾਂਦਾ ਸੀ।
ਅੱਛਾ।
ਉਹਨਾਂ ਨੂੰ ਚੁਣੇ ਹੋਏ ਇਸ ਲਈ ਕਹਿੰਦੇ ਸੀ ਕਿਉਂਕਿ ਮੰਨਿਆ ਜਾਂਦਾ ਸੀ ਕਿ ਬ੍ਰਹਿਮੰਡ ਨੇ ਉਹਨਾਂ ਨੂੰ ਦੁਨੀਆ 'ਚ ਉੱਚ ਚੇਤਨਾ, ਜ਼ਿਆਦਾ ਰੋਸ਼ਨੀ ਤੇ ਸਮਝ ਲਿਆਉਣ ਲਈ ਇੱਕ ਜ਼ਰੀਆ ਬਣਾਇਆ। ਪਰ ਯਾਦ ਰੱਖਣਾ ਕਿ ਇਹ ਉਹਨਾਂ ਪੁਰਾਣੇ ਗ੍ਰੰਥਾਂ ਦਾ ਨਜ਼ਰੀਆ ਹੈ, ਕੋਈ ਸਾਇੰਟੀਫਿਕ ਦਾਅਵਾ ਨਹੀਂ।
ਠੀਕ ਹੈ।
ਸਰੋਤ ਇਹ ਵੀ ਕਹਿੰਦੇ ਨੇ ਕਿ ਇਹ ਪੈਟਰਨ ਅਕਸਰ ਇੱਕ ਖਾਸ ਤਰਤੀਬ 'ਚ ਆਉਂਦੇ ਨੇ, ਇੱਕ ਤੋਂ ਬਾਅਦ ਦੂਜਾ, ਤੇ ਸੱਤਵੇਂ ਪੈਟਰਨ ਤੱਕ ਪਹੁੰਚਣਾ ਉਸ ਅੰਦਰੂਨੀ ਬਦਲਾਅ ਦੇ ਲਗਭਗ ਪੂਰਾ ਹੋਣ ਦਾ ਇਸ਼ਾਰਾ ਮੰਨਿਆ ਜਾਂਦਾ ਸੀ।
ਬ੍ਰਹਿਮੰਡੀ ਤਾਲ ਨਾਲ ਮਿਲਾ ਰਿਹਾ ਹੈ। ਚੌਥਾ, ਅੰਦਰ ਦੀ ਊਰਜਾ ਜਗਾ ਰਿਹਾ ਹੈ। ਪੰਜਵਾਂ, ਪੁਰਾਣੀਆਂ ਰੁਕਾਵਟਾਂ ਸਾਫ਼ ਕਰ ਰਿਹਾ ਹੈ। ਛੇਵਾਂ, ਜ਼ਿੰਦਗੀ ਦੇ ਸੋਮੇ ਨਾਲ ਜੋੜ ਰਿਹਾ ਹੈ ਤੇ ਸੱਤਵਾਂ, ਪੂਰੀ ਏਕਤਾ ਦਾ ਅਨੁਭਵ ਕਰਵਾ ਰਿਹਾ ਹੈ।
ਬਿਲਕੁਲ ਸਹੀ ਸਮਝਿਓ। ਸਰੋਤਾਂ ਮੁਤਾਬਿਕ ਇਸ ਸਭ ਦਾ ਮਤਲਬ ਇਹ ਨਿਕਲਦਾ ਕਿ ਬ੍ਰਹਿਮੰਡ ਖੁਦ ਸਾਹ ਦੀ ਸ਼ਕਤੀ ਵਰਤ ਕੇ ਬੰਦੇ ਨੂੰ ਹੌਲੀ-ਹੌਲੀ ਉਸ ਗਿਆਨਵਾਨ, ਜਾਗਰਿਤ ਹੋਂਦ ਵਿੱਚ ਬਦਲ ਰਿਹਾ, ਜਿਹੜਾ ਬਣਨ ਦੀ ਕਾਬਲੀਅਤ ਉਹਦੇ 'ਚ ਹਮੇਸ਼ਾ ਤੋਂ ਸੀ।
ਹੂੰ।
ਇਹ ਕੁਦਰਤੀ ਅੰਦਰੂਨੀ ਬਦਲਾਅ ਦੀ ਪ੍ਰਕਿਰਿਆ ਹੈ ਜਿਸ ਨੂੰ ਸਰੀਰ ਖੁਦ ਚਲਾ ਰਿਹਾ ਹੈ।
ਇਹ ਤਾਂ ਸੱਚਮੁੱਚ ਬਹੁਤ ਗਹਿਰੀ ਤੇ ਮਤਲਬ ਆਸ ਦੇਣ ਵਾਲੀ ਗੱਲ ਹੈ। ਪਰ ਜੇ ਕਿਸੇ ਨੂੰ ਇਹ ਖਾਸ ਆਪਣੇ ਆਪ ਹੋਣ ਵਾਲੇ ਪੈਟਰਨ ਮਹਿਸੂਸ ਨਹੀਂ ਹੋ ਰਹੇ, ਤਾਂ ਕੀ ਆਮ ਜ਼ਿੰਦਗੀ 'ਚ ਵੀ ਸਾਹ ਦੇ ਅਭਿਆਸਾਂ ਦਾ ਕੋਈ ਫਾਇਦਾ ਹੈ? ਕੀ ਆਪਾਂ ਜਾਣਬੁੱਝ ਕੇ ਕੁਝ ਕਰ ਸਕਦੇ ਹਾਂ?
ਬਹੁਤ ਵਧੀਆ ਸਵਾਲ ਪੁੱਛਿਆ ਹੈ ਤੇ ਜਵਾਬ ਹੈ ਯਕੀਨਨ। ਭਾਵੇਂ ਕਿਸੇ ਨੂੰ ਉਹ ਸੱਤ ਖਾਸ ਪੈਟਰਨ ਮਹਿਸੂਸ ਨਾ ਹੋਣ, ਸਾਹ ਦੀ ਤਾਕਤ ਤਾਂ ਹਰ ਕਿਸੇ ਕੋਲ ਹੈ। ਸਰੋਤਾਂ 'ਚ ਕੁਝ ਬਹੁਤ ਸੌਖੀਆਂ ਪਰ ਅਸਰਦਾਰ ਤਕਨੀਕਾਂ ਦਾ ਜ਼ਿਕਰ ਹੈਗਾ।
ਜਿਵੇਂ ਕਿ?
ਮਿਸਾਲ ਵਜੋਂ ਸਿਰਫ ਪੰਜ ਮਿੰਟ ਰੋਜ਼ ਹੌਲੀ ਤਾਲ ਵਾਲਾ ਸਾਹ ਲੈਣਾ, ਸਲੋ ਰਿਦਮਿਕ ਬਰੀਥਿੰਗ। ਇਹ ਚਿੰਤਾ ਘਟਾਉਣ ਤੇ ਮਨ ਸ਼ਾਂਤ ਕਰਨ 'ਚ ਬਹੁਤ ਮਦਦ ਕਰ ਸਕਦਾ।
ਤੇ ਕੰਮ ਦੇ ਸਟ੍ਰੈਸ ਲਈ ਉਹ ਸੱਤ ਚਾਰ ਅੱਠ ਤਕਨੀਕ ਵੀ ਦੱਸੀ ਗਈ ਹੈ, ਚਾਰ ਸੈਕਿੰਡ ਸਾਹ ਅੰਦਰ, ਸੱਤ ਰੋਕਣਾ, ਅੱਠ ਚ ਬਾਹਰ ਕੱਢਣਾ।
ਹਾਂ, ਇਹ ਤਕਨੀਕ ਫਟਾਫਟ ਆਰਾਮ ਦੇਣ 'ਚ ਬਹੁਤ ਅਸਰਦਾਰ ਹੋ ਸਕਦੀ ਹੈ ਕਿਉਂਕਿ ਇਹ ਸਿੱਧਾ ਨਰਵਸ ਸਿਸਟਮ ਨੂੰ ਸ਼ਾਂਤ ਕਰਦੀ ਹੈ। ਇਸੇ ਤਰ੍ਹਾਂ ਅਧਿਆਤਮਿਕ ਜਾਂ ਭਾਵਨਾਤਮਕ ਬੈਲੈਂਸ ਲਈ ਅਨੁਲੋਮ ਵਿਲੋਮ ਜਾਂ ਆਲਟਰਨੇਟ ਨੋਸਟਰਲ ਬਰੀਥਿੰਗ।
ਹਾਂ, ਇਹ ਤਾਂ ਕਾਫੀ ਮਸ਼ਹੂਰ ਹੈ।
ਹਾਂਜੀ, ਇਹ ਬਹੁਤ ਪੁਰਾਣਾ ਤੇ ਫਾਇਦੇਮੰਦ ਯੋਗਿਕ ਅਭਿਆਸ ਹੈ ਜੋ ਮਨ, ਸਰੀਰ, ਦਿਮਾਗ ਦੇ ਖੱਬੇ ਸੱਜੇ ਪਾਸੇ 'ਚ ਸੰਤੁਲਨ ਲਿਆਉਂਦਾ। ਤੇ ਜੇ ਕੋਈ ਹੋਰ ਡੂੰਘਾਈ 'ਚ ਜਾਣਾ ਚਾਹੁੰਦਾ ਹੈ ਤਾਂ ਹੋਲੋਟ੍ਰੋਪਿਕ ਬ੍ਰੈਥਵਰਕ ਵਰਗੇ ਸੈਸ਼ਨ, ਪਰ ਹਾਂ, ਕਿਸੇ ਟ੍ਰੇਨਡ ਬੰਦੇ ਦੀ ਨਿਗਰਾਨੀ 'ਚ।
ਠੀਕ ਹੈ, ਇਹ ਧਿਆਨ ਰੱਖਣ ਵਾਲੀ ਗੱਲ ਹੈ।
ਹਾਂ, ਇਹ ਸਭ ਦਿਖਾਉਂਦਾ ਕਿ ਪੁਰਾਣਾ ਗਿਆਨ ਅੱਜ ਵੀ ਕਿੰਨਾ ਕੰਮ ਦਾ ਹੈ ਤੇ ਸਧਾਰਨ ਜਿਹੇ ਸਾਹ ਦੇ ਅਭਿਆਸ ਵੀ ਸਾਡੀ ਜ਼ਿੰਦਗੀ ਤੇ ਕਿੰਨਾ ਵਧੀਆ ਅਸਰ ਪਾ ਸਕਦੇ ਨੇ।
ਤਾਂ ਸਾਰੀ ਗੱਲਬਾਤ ਦਾ ਸਾਰ ਇਹ ਨਿਕਲਿਆ ਕਿ ਸਾਹ ਸਿਰਫ ਇੱਕ ਬਾਇਓਲੋਜੀਕਲ ਕੰਮ ਨਹੀਂ, ਇਹ ਪੁਰਾਣੀਆਂ ਪਰੰਪਰਾਵਾਂ ਲਈ ਆਤਮਾ ਦਾ ਦਰਵਾਜ਼ਾ ਸੀ ਤੇ ਅੱਜ ਸਾਇੰਸ ਇਸ ਨੂੰ ਸਾਡੇ ਨਰਵਸ ਸਿਸਟਮ ਨੂੰ ਕਿਵੇਂ ਕਹਿੰਦੇ ਆ, ਰੀਵਾਇਰ ਕਰਨ, ਸਾਡੀ ਮਾਨਸਿਕ ਤੇ ਸਰੀਰਕ ਸਿਹਤ ਸੁਧਾਰਨ ਦਾ ਇੱਕ ਤਾਕਤਵਰ ਜ਼ਰੀਆ ਮੰਨ ਰਹੀ ਹੈ।
ਹਾਂਜੀ।
ਤੇ ਸਰੋਤਾਂ ਦੇ ਨਜ਼ਰੀਏ ਤੋਂ ਜਿਹੜੇ ਲੋਕ ਉਹ ਸੱਤ ਪੈਟਰਨਾਂ ਦਾ ਅਨੁਭਵ ਕਰਦੇ ਨੇ, ਉਹ ਚੁਣੇ ਹੋਏ ਹੋਣ ਦੇ ਨਾਲ-ਨਾਲ ਉਹ ਲੋਕ ਨੇ ਜਿਨ੍ਹਾਂ ਦਾ ਸਰੀਰ, ਮਨ ਤੇ ਆਤਮਾ ਕੁਦਰਤੀ ਤੌਰ ਤੇ ਇੱਕ ਉੱਚੀ, ਜ਼ਿਆਦਾ ਜਾਗਰਤ ਚੇਤਨਾ ਲਈ ਤਿਆਰ ਹੋ ਰਹੇ ਨੇ।
ਬਿਲਕੁਲ ਸਹੀ ਕਿਹਾ। ਤੇ ਇਸੇ ਵਿਚਾਰ ਨਾਲ ਆਪਾਂ ਸਰੋਤਿਆਂ ਲਈ ਇੱਕ ਆਖਰੀ ਨੁਕਤਾ ਛੱਡ ਜਾਂਦੇ ਹਾਂ ਸੋਚਣ ਲਈ।
ਹਾਂਜੀ।
ਜੇ ਸਰੀਰ ਸੱਚਮੁੱਚ ਇੱਕ ਸੰਗੀਤ ਵਾਲਾ ਸਾਜ਼ ਹੈ, ਜਿਵੇਂ ਸਰੋਤ ਇਸ਼ਾਰਾ ਕਰਦੇ ਨੇ, ਜਿਸ ਨੂੰ ਬ੍ਰਹਿਮੰਡ ਦੀ ਵੱਡੀ ਸਿੰਫਨੀ 'ਚ ਆਪਣੀ ਖਾਸ ਧੁਨ ਜੋੜਨ ਲਈ ਦੁਬਾਰਾ ਸੁਰ 'ਚ ਲਿਆਂਦਾ ਜਾ ਰਿਹਾ ਹੈ, ਤਾਂ ਇਹ ਸੋਚਣ ਵਾਲੀ ਗੱਲ ਹੈ ਕਿ ਕਿਸੇ ਵੀ ਬੰਦੇ ਦੇ ਆਪਣੇ ਨਿੱਜੀ ਅਨੁਭਵ, ਉਹਦੇ ਆਪਣੇ ਸਾਹ ਦਾ ਅਨੋਖਾ ਪੈਟਰਨ, ਭਾਵੇਂ ਉਹ ਸਧਾਰਨ ਹੋਵੇ ਜਾਂ ਅਸਾਧਾਰਨ, ਇਸ ਵੱਡੇ ਬ੍ਰਹਿਮੰਡੀ ਸੰਗੀਤ 'ਚ ਕਿਹੜੀ ਖਾਸ, ਅਨਮੋਲ ਤੇ ਅਨੋਖੀ ਧੁਨ ਜੋੜ ਰਿਹਾ ਹੋਵੇਗਾ?
ਹੂੰ ਬਹੁਤ ਖੂਬ। ਇਸ ਸਵਾਲ ਦਾ ਜਵਾਬ ਸ਼ਾਇਦ ਹਰ ਇੱਕ ਨੂੰ ਆਪਣੇ ਅੰਦਰ ਹੀ ਲੱਭਣਾ ਪੈਣਾ ਹੈ।